ਨਿੱਕੇ ਹੁੰਦੇ ਨੇ ਬਹੁਤ ਕੁੱਟਿਆ ਮਾਰਿਆ ਜਾਂਦਾ ਸੀ ਜਿਹਦੇ ਸਿਰ ਚ ਮਾਰੀਆਂ ਜਾਂਦੀਆਂ ਸੀ ਜਿਹਦੇ ਕਰਕੇ ਇਹ ਆ ਪ੍ਰੋਬਲਮ ਹੈ ਇਹ ਕਿ ਨਾ ਕੋਈ ਤੁਹਾਨੂੰ ਫਰਕ ਲੱਗਦਾ ਪਿਆ ਜਦੋਂ ਆਇਆ ਹੁਣ ਆਖੇ ਵੀ ਲੱਗ ਜਾਂਦਾ ਮੈਂ ਤਾਂ ਬਿੱਕੀ ਨੂੰ ਘਰੇ ਤੁਸੀਂ ਦੇਖਿਆ ਹੀ ਐ ਸਿੰਗਲ ਨਾਲ ਬੰਨ ਕੇ ਰੱਖਦੇ ਸੀ ਦਸੇ ਨਾਲ ਉਹ ਜਿਸ ਵਾਰਤ ਬਿੱਕੀ ਦੇ ਹਾਸੇ ਠੱਠੇ ਬਿੱਕੀ ਦੀ ਸਮਝ ਬਿੱਕੀ ਦੀ ਸੋਝੀ ਮਾਂ-ਬਾਪ ਦੇ ਨਸ਼ੇ ਨੇ ਖਤਮ ਕਰ ਦਿੱਤੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਇਹ ਸਾਡੀ ਸਪੈਸ਼ਲ ਬੱਚਿਆਂ ਦੀ ਵਾਰਡ ਆ ਜਿੱਥੇ ਜਿਹੜੇ ਬੱਚੇ ਚੱਲਦੇ ਫਿਰਦੇ ਨੇ ਜਿਵੇਂ ਪੰਡਤ ਅਸ਼ੀਸ਼ ਨੀਰਜ ਅੰਕਜ ਕ੍ਰੀਵ 22 23 ਬੱਚੇ ਨੇ ਇਦਾਂ ਦੇ ਜਿਹੜੇ ਚੱਲਦੇ ਫਿਰਦੇ ਨੇ ਠੀਕ ਨੇ ਜਿਹੜੇ ਥੋੜੀ ਸੋਝੀ ਵੀ ਰੱਖਦੇ ਆ ਉਹ ਸਕੂਲੇ ਜਾਂਦੇ ਨੇ ਇਹ ਤੇ ਸਪੈਸ਼ਲ ਚਾਈਲਡ ਦਾ ਸਕੂਲ ਆ ਉਹ ਸਵੇਰੋਂ ਉੱਠ ਕੇ ਇੱਥੋਂ ਤਿਆਰ ਹੋ ਕੇ ਸਕੂਲੇ ਚਲੇ ਜਾਂਦੇ ਨੇ ਏ ਜਿਹੜੇ ਬੱਚੇ ਬੈਡ ਰੇਡਨ ਨੇ ਜਿਨ੍ਹਾਂ ਨੂੰ 24 ਘੰਟੇ ਕੇਅਰ ਦੀ ਲੋੜ ਆ ਉਹ ਬੱਚੇ ਫਿਰ ਇੱਥੇ ਹੀ ਰਹਿੰਦੇ ਨੇ ਉਹਨਾਂ ਦੀ ਫਿਜ਼ੀਓਥੈਰੇਪੀ ਹੁੰਦੀ ਆ ਥੱਲੇ ਉਹਨ ਫਿਜ਼ੀਓਥੈਰੇਪੀ ਲਈ ਥੱਲੇ ਜਾਣਗੇ ਬੱਚੇ ਜਿਵੇਂ ਵਿੱਕੀ ਨੂੰ ਤੁਸੀਂ ਜਾਣਦੇ ਹੋ ਸਾਰੇ ਵਿੱਕੀ ਦੀਆਂ ਅਸੀਂ ਤਸਵੀਰਾਂ ਸਾਂਝੀਆਂ ਕੀਤੀਆਂ ਜਿਹੜੇ ਹਾਲਾਤ ਚ ਬੱਚੇ ਨੂੰ ਇਸ ਨੂੰ ਲੈ ਕੇ ਆਏ ਸੀ ਅਸੀਂ ਤੇ ਅੱਜ ਵਿੱਕੀ ਸਰੀਰਕ ਤੌਰ ਤੇ ਠੀਕ ਆ ਪਰ ਮਾਨਸਿਕ ਤੌਰ ਤੇ ਬਿਲਕੁਲ ਠੀਕ ਨਹੀਂ ਕਿਉਂਕਿ ਲੋਕ ਦੱਸਦੇ ਆ ਵੀ ਇਹਨੂੰ ਬੱਚੇ ਨੂੰ ਨਿੱਕੇ ਹੁੰਦੇ ਨੇ ਬਹੁਤ ਕੁੱਟਿਆ ਮਾਰਿਆ ਜਾਂਦਾ ਸੀ ਇਹਦੇ ਸਿਰ 'ਚ ਮਾਰੀਆਂ ਜਾਂਦੀਆਂ ਸੀ ਜਿਹਦੇ ਕਰਕੇ ਇਹਦੀ ਆ ਪ੍ਰੋਬਲਮ ਆਈ ਔਰ ਲੋਕ ਦੱਸਦੇ ਆ ਇਹਦੀ ਮੰਮੀ ਵੀ ਚਿੱਟਾ ਲਾਉਂਦੀ ਸੀ ਕਿ ਨਸ਼ਾ ਕਰਦੇ ਸੀ ਭੰਗ ਪੀਂਦੇ ਸੀ ਬਹੁਤ ਜ਼ਿਆਦਾ ਡੈਡੀ ਵੀ ਹੁਣ ਮਦਰ ਇੰਨੀ ਨਸ਼ੇ ਦੇ ਵਿੱਚ ਲੇਫਤ ਰਹਿੰਦੀ ਸੀ ਤੇ ਇਹ ਬੱਚਾ ਦੁੱਧ ਪਿੰਦਾ ਸੀ ਉਹਦਾ ਤੇ ਉਹ ਨਸ਼ੇ ਵਾਲਾ ਦੁੱਧ ਜਦੋਂ ਇਹ ਪੀਂਦਾ ਸੀ ਬੱਚਾ ਤੇ ਇਹਦੇ ਤੇ ਵੀ ਉਹਦੇ ਬਹੁਤ ਸਾਰੇ ਨਸ਼ੇ ਦੇ ਸਿੰਪਟਮ ਆ ਜਿਹੜੇ ਬੱਚੇ ਦੇ ਵਿੱਚ ਵੀ ਆ ਗਏ ਫਿਰ ਇਸ ਬੱਚੇ ਨੂੰ ਅਸੀਂ ਜਦੋਂ ਲੈ ਕੇ ਆਏ ਆ ਡਿਰਬੇ ਤੋਂ ਉਹ ਮੰਜਰ ਦੇਖ ਕੇ ਰੂ ਕੰਬਦੀ ਸੀ ਰਾਜ 24 ਘੰਟੇ ਕੇਅਰ ਤੇ ਵਿੱਚ ਆ ਵਿੱਕੀ ਬੀਰਾ ਸਾਡੇ ਕੋਲੇ ਜਦੋਂ ਆਇਆ ਸੀ ਵੀਰੇ ਦੇ ਪੈਰ ਦੇ ਵਿੱਚ ਕੀੜੇ ਪਏ ਹੋਏ ਸੀ ਬਹੁਤ ਪੈਰ ਖਰਾਬ ਸੀ ਵੀਰੇ ਦਾ ਕਿਹੇ ਟਾਈਮ ਵੀਰੇ ਕੋਲੇ ਆਪਦੀ ਨੋਵਾ ਗੱਡੀਆਂ ਸੀ ਵਧੀਆ ਕੰਮ ਕਰ ਸੀਗਾ ਬਸ ਅਪਸੈਟ ਹੋ ਗਿਆ ਸਭ ਕੁਝ ਵਿਗ ਗਿਆ ਛੜਕਾਂ ਤੇ ਆ ਗਿਆ ਸੀ ਵੀਰਾ ਪਰ ਉਹਦੇ ਰੰਗਾਂ ਨੂੰ ਉਹੀ ਜਾਣੇ ਵੀਰੇ ਦੇ ਜਿਹੜੇ ਹਾਲਾਤ ਹੋਏ ਹੀ ਹੋਏ ਉਸ ਟਾਈਮ ਤਰਨ ਤਰਨ ਸਾਹਿਬ ਤੋਂ ਆਇਆ ਸੀ ਵੀਰਾ ਪਰ ਅੱਜ ਪਿਛਲੇ ਕਰੀਬ ਇੱਕ ਸਾਲ ਤੋਂ ਵੱਧ ਹੋ ਗਿਆ ਸਮਾਂ ਵਿੱਕੀ ਦੀ ਕੇਅਰ ਕਰਦਾ ਬਈ ਇੱਕ ਬਾਪ ਵਾਂਗ ਇੱਕ ਬਾਪ ਆਪਣੇ ਬੇਟੇ ਨਾਲ ਰਹਿੰਦਾ ਜਿਵੇਂ ਉਸ ਤਰੀਕੇ ਨਾਲ ਮੇਰਾ ਸਾਰਾ ਦਿਨ ਵਿੱਕੀ ਦੇ ਨਾਲ ਰਹਿੰਦਾ ਵੀਰੇ ਤੁਹਾਡਾ ਪਿੰਡ ਕਿਹੜਾ ਸੀ ਠਕਰਪੜਾ ਹੈ ਠਕਰਪੜਾ ਠਕਰਪੁਰਾ ਪਿੰਡਾ ਠੀਕ ਹੈ ਤੁਹਾਡਾ ਪੂਰਾ ਨਾ ਕੀਆ ਮਲਕੀਤ ਮਲਕੀਤ ਆ ਮਲਕੀਤ ਬਾਈ ਕਿਵੇਂ ਵਿੱਕੀ ਅੱਗੇ ਨਾਲ ਕੋਈ ਤੁਹਾਨੂੰ ਫਰਕ ਲੱਗਦਾ ਪਿਆਜ ਹੁੰਦਾ ਹੈ ਹੁਣ ਅੱਖੇ ਵੀ ਲੱਗ ਜਾਂਦਾ ਟਿਕ ਕੇ ਬੈਠਾ ਵੀ ਰਹਿੰਦਾ ਹਾਂ ਹਾਂ ਪਹਿਲਾਂ ਤਾਂ ਟਿਕਦਾ ਹੀ ਨਹੀਂ ਸੀ ਨਹੀਂ ਟਿਕਦਾ ਅਨੰਦ ਤਾਂ ਵਿੱਕੀ ਨੂੰ ਘਰੇ ਤੁਸੀਂ ਦੇਖਿਆ ਹੀ ਇਹ ਸਿੰਗਲ ਨਾਲ ਬੰਨ ਕੇ ਰੱਖਦੇ ਸੀ ਰਸੇ ਨਾਲ ਉਹ ਇੱਕ ਸੈਕਿੰਡ ਵੀ ਟਿਕਦਾ ਨਹੀਂ ਸੀ ਇਹ ਬੱਚਾ ਭੱਜਿਆ ਹੀ ਫਿਰਦਾ ਸੀ ਭੱਜਿਆ ਹੀ ਫਿਰ ਜੋ ਚੀਜ਼ ਆ ਗਈ ਮੂੰਹ ਚ ਪਾ ਲਈ ਕੱਪੜੇ ਪਾੜ ਤੇ ਮਤਲਬ ਲਾਲਾ ਸਿੱਟੀ ਜਾਣੀਆਂ ਮੂੰਹ ਚ ਜੋ ਹੱਥ ਜਾ ਗਿਆ ਉਹ ਹੀ ਖਾ ਲੈਣਾ ਮੂੰਹ ਚ ਪਾ ਲੈਣਾ ਹੁਣ ਵਿੱਕੀ ਬਹੁਤ ਸ਼ਾਂਤ ਵੀ ਰਹਿੰਦਾ ਟਿਕ ਰਹਿਦਾ ਦਵਾਈ ਚੱਲਦੀ ਆ ਪਰ ਜੋ ਸੋਜੀ ਚਾਹੀਦੀ ਐ ਵਿੱਕੀ ਨੂੰ ਉਹ ਸੋਜੀ ਨਹੀਂ ਹਜਿਆ ਰਹੀ ਅਸਰਦਾਸ ਕਰਿਓ ਸਾਡੇ ਵਿੱਕੀ ਵਾਸਤੇ ਸੱਚੇ ਪਾਤਸ਼ਾਹ ਨੂੰ ਬੱਚੇ ਨੂੰ ਤੰਦਰੁਸਤੀਆਂ ਬਖਸ਼ਣ ਚੜ੍ਹਦੀ ਕਲਾ ਬਖਸ਼ਣ ਵਿੱਕੀ ਖੜਾ ਹੋ ਖੜਾ ਹੋ ਜਾ ਉਹ ਪੜਾਵੇਂ ਕਿਵੇਂ ਐ ਵਿੱਕੀ ਨਾ ਹਾਂ ਠੀਕ ਆ ਤੂੰ ਕੀ ਹਾਲ ਐ ਠੀਕ ਆ ਤੂੰ ਵਿੱਕੀ ਬਈ ਵਿੱਕੀ ਵਕੀ ਦੇ ਜਿਦਵਾਤ ਵਕੀ ਦੇ ਹਾਸੇ ਠੱਠੇ ਵਕੀ ਦੀ ਸਮਝ ਵਕੀ ਦੀ ਸੋਝੀ ਮਾਪੇ ਦੇ ਨਸ਼ੇ ਨੇ ਖਤੂ ਕਰ ਦਿੱਤੇ ਬਸ ਉਹ ਨਸ਼ੇੜੀ ਸੀ ਦੋਨੇ ਨਸ਼ਾ ਕਰੀ ਜਾਂਦੇ ਸੀਗੇ ਤੇ ਇਹਨੂੰ ਲੈ ਕੇ ਸੜਕਾਂ ਤੇ ਮੰਗਦੇ ਫਿਰਦੇ ਰਹਿੰਦੇ ਸੀ ਬਸ ਲੋਕ ਦੱਸਦੇ ਆ ਵੀ ਇਹਨੂੰ ਇੰਨਾ ਕੁੱਟਦੇ ਸੀ ਇਹਦੇ ਇੰਨੇ ਸਿਰ 'ਚ ਮਾਰਦੇ ਸੀ ਉਹ ਐਕਟ ਸੀ ਪਾਸ ਦਾ ਸਰਦਾਸ ਕਰਿਓ ਸਾਡੇ ਵਿੱਕੀ ਵਾਸਤੇ ਵਿੱਕੀ ਦੀ ਚੜ੍ਹਦੀ ਕਲਾ ਵਾਸਤੇ ਵਿੱਕੀ ਦੇ ਆਉਣ ਵਾਲੇ ਜੀਵਨ ਵਾਸਤੇ ਅਸੀਂ ਇਹਦੇ ਮਾਪੇ ਬਣ ਸਕੀਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ